ਕੀਤਾ ਜਾ ਰਿਹਾ। ਕੈਮਰਾ ਪਰਸਨ ਅਮਨ ਜਿਹੜੀ ਹੈਗੇ ਨੇ, ਹਰ ਇੱਕ ਤਸਵੀਰ ਤੁਹਾਨੂੰ ਦਿਖਾ ਰਹੇ ਨੇ ਕਿਸ ਤਰੀਕੇ ਦਾ ਪ੍ਰਦਰਸ਼ਨ ਆ, ਉਹ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਅਲੱਗ ਅਲੱਗ ਛੱਬੀ ਤਰੀਕ ਨੂੰ ਪੂਰੇ ਭਾਰਤ ਦੇ ਵਿੱਚ ਕਿਸਾਨਾਂ ਦੇ ਵੱਲੋਂ
ਮਾੜਾ ਮਾਣਸ ਜਲੇ ਵੀ ਔਖਾ ਕਰਾ ਹੈ ਯਾਰ, ਦੇਖ ਲਿਓ ਤਾਂ ਮੈਂ ਜਲਦੇ ਹੋਣੇ ਵੀ ਅਕੜ ਹੈਗਾ।
ਟਰੈਕਟਰ ਮਾਰਚ ਜਿਹੜਾ ਹੈਗਾ ਐਲਾਨ ਕੀਤਾ ਗਿਆ।
ਹੋਰ?
ਅਲੱਗ-ਅਲੱਗ ਤਰੀਕੇ ਦੇ ਜਿਹੜੇ ਐਕਸ਼ਨ ਜਿਹੜੇ ਨੇ ਉਹ ਕਿਸਾਨਾਂ ਦੇ ਵੱਲੋਂ ਕੀਤੇ ਜਾ ਰਹੇ
ਆ ਸਾਥੀਓ, ਉਹੀ ਪਰਾਲੀ ਆ ਜਿਹਦਾ ਧੂੰਆਂ ਦਿੱਲੀ ਜਾਂਦਾ ਹੈ। ਉਸ ਪਰਾਲੀ ਨਾਲ ਇਹ ਸਰਕਾਰ ਨੂੰ ਬਾਲਿਆ ਜਾ ਰਿਹਾ ਹੈ। ਇਹ ਸਰਕਾਰ ਦੀਆਂ ਅਰਥੀਆਂ ਫੂਕੀਆਂ ਜਾ ਰਹੀਆਂ। ਇਹ ਉਹੀ ਪ੍ਰਣਾਲੀ ਪਰਾਲੀ ਆ ਜਿਹਦਾ ਧੂੰਆਂ। ਥੋੜ੍ਹਾ ਥੋੜ੍ਹਾ ਪਿੱਛੇ ਭਾਈ, ਥੋੜ੍ਹਾ ਥੋੜ੍ਹਾ ਪਿੱਛੇ ਖੁੱਲ੍ਹਾ ਜਾ।
ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ।
ਮੁਰਦਾਬਾਦ! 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 ਮੁਰਦਾਬਾਦ!